ਮੈਨੂੰ ਇਹ ਸੀ ਵੀ ਆਪਾਂ ਇੱਕ ਮੂਵੀ ਸ਼ੂਟ ਕਰੀਏ ਉਹਦੇ ਨਾਲ। ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ?
ਹੂੰ ਹੂੰ
ਤੇ ਮੈਨੂੰ ਕਹਿੰਦੀ ਜੀ ਵੀਹ ਹਜ਼ਾਰ ਰੁਪਏ ਮੈਂ ਪਰ ਡੇ ਲੈਂਦੀ ਆ।
ਹੂੰ
ਮੈਂ ਕਿਹਾ ਵੀਹ ਹਜ਼ਾਰ ਰੁਪਏ ਪਰ ਡੇ ਸ਼ੂਟ ਦਾ?
ਹੂੰ।
ਕਹਿੰਦੀ ਹਾਂਜੀ।
ਕਾਹਦੇ ਆ? ਤੇ ਮੈਂ ਗੱਡੀ ਦਾ ਡੱਬਾ ਤਾਂ ਲੈ ਕੇ ਨਹੀਂ ਆਈ। ਹਨਾ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੇ ਚਲੋ ਮੈਂ ਨਾਮ ਵੀ ਲਈ ਕਿ ਵਿਚਾਰੇ ਤੁਸੀਂ ਰੰਗ ਰੂਪ ਦਾ ਮਜ਼ਾਕ ਨਾ ਬਣਾਓ, ਇਹ ਨਾ ਉਹ ਗੱਲ ਵੱਖਰੀ ਇੱਕ ਸਾਈਡ ਤੇ ਆ।
ਹੂੰ
ਮੈਨੂੰ ਇਹ ਸੀ ਵੀ ਆਪਾਂ ਇੱਕ ਮੂਵੀ ਸ਼ੂਟ ਕਰੀਏ ਉਹਦੇ ਨਾਲ। ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ?
ਹੂੰ ਹੂੰ
ਤੇ ਮੈਨੂੰ ਕਹਿੰਦੀ ਜੀ ਵੀਹ ਹਜ਼ਾਰ ਰੁਪਏ ਮੈਂ ਪਰ ਡੇ ਲੈਂਦੀ ਆ।
ਹੂੰ
ਮੈਂ ਕਿਹਾ ਵੀਹ ਹਜ਼ਾਰ ਰੁਪਏ ਪਰ ਡੇ ਸ਼ੂਟ ਦਾ?
ਹੂੰ
ਕਹਿੰਦੀ ਹਾਂਜੀ। ਤੇ ਆਉਣ ਜਾਣ ਦਾ ਜਿਹੜਾ ਟਰੈਵਲ ਆ ਪੱਚੀ ਸੌ ਉਹਦਾ, ਤੇ ਰਹਿਣ ਦਾ ਅਲੱਗ ਤੋਂ।
ਹੂੰ ਹੂੰ
ਮੈਂ ਕਿਹਾ ਇਹ ਤਾਂ ਬਜਟ ਹੀ ਬਾਹਲਾ ਆਉਂਦਾ, ਤੁਹਾਨੂੰ ਪਤਾ ਆਪਣਾ ਇੰਨਾ ਕਿੱਥੇ ਹੈ ਨਾ ਜੀ ਬਜਟ।
ਹੂੰ।
ਆਹ ਦੇਖ ਲਓ, ਆਹ ਉਹੀ ਕੁੜੀ ਹੈ ਜਿਹੜੀ ਅੱਗੇ ਕਹਿੰਦੀ ਹੁੰਦੀ ਸੀ ਨਾ, ਅਸੀਂ ਪੰਜ ਛੇ ਭੈਣਾਂ ਤੇ ਮੇਰਾ ਭਰਾ ਇਕੱਲਾ ਛੋਟਾ ਉਹ ਸਾਰਿਆਂ ਨਾਲੋਂ, ਤੇ ਉਹ ਤਾਂ ਕੰਮ ਧੰਦਾ ਹਜੇ ਹੋਣਾ ਨਹੀਂ, ਉਹਨੇ ਪੜ੍ਹਨਾ ਵਾ, ਤੇ ਮੇਰੇ ਡੈਡੀ ਤੋਂ ਵੀ ਕੰਮ ਇੰਨਾ ਹੁੰਦਾ ਨਹੀਂਗਾ, ਬਿਮਾਰ ਆ ਉਹ, ਤੇ ਸਾਨੂੰ ਸਪੋਰਟ ਕਰੋ ਵੀ ਅਸੀਂ ਆਪਦਾ ਘਰ ਬਾਰ ਚਲਾਉਣਾ ਗਾ। ਤੇ ਉਹੀ ਕੁੜੀ ਆ ਜਿਹੜੀ ਵੀਹ ਹਜ਼ਾਰ ਰੁਪਏ ਪਰ ਡੇ ਮੰਗਦੀ ਪਈ ਹੈ, ਵੀਹ ਹਜ਼ਾਰ ਰੁਪਏ ਪਰ ਡੇ, ਪਲੱਸ ਆਉਣ ਜਾਣ ਦਾ ਖਰਚਾ ਅਲੱਗ ਤੇ ਪਲੱਸ ਰਹਿਣ ਰਹਿਣ ਸਹਿਣ ਦਾ ਖਰਚਾ ਅਲੱਗ। ਕਹਿਣ ਦਾ ਮਤਲਬ ਤੀਹ ਹਜ਼ਾਰ 'ਚ ਤਾਂ ਇਕੱਲੀ ਪੈ ਗਈ ਫਿਰ ਬੰਦੇ ਨੂੰ। ਬੂਥੀ ਹੈਗੀ ਇਹਦੇ ਵੀਹ ਵੀਹ ਹਜ਼ਾਰ ਮੰਗਣ ਵਾਲੀ? ਪੰਜਾਂ ਰੁਪਇਆਂ ਵਾਲੀ ਬੂਥੀ ਨਹੀਂ ਤੇ ਮੰਗਦੀ ਹੈ ਵੀਹ ਹਜ਼ਾਰ ਰੁਪਏ ਪਈ ਹੈ। ਭੈਣੇ, ਜਿੰਨੇ ਜੋਗੀ ਹੈਗੀ ਆ ਨਾ ਓਨੇ ਮੰਗਿਆ ਕਰ। ਚੱਲ ਬੰਦਾ ਹੋਇਆ ਮੰਗ ਲਿਆ ਵੀ ਚੱਲ ਦੋ ਹਜ਼ਾਰ ਮੰਗ ਲਿਆ, ਚਾਰ ਹਜ਼ਾਰ ਮੰਗ ਲਿਆ, ਵੱਧ ਤੋਂ ਵੱਧ ਪੰਜ ਛੇ ਹਜ਼ਾਰ ਮੰਗ ਲਿਆ। ਤੂੰ ਤਾਂ ਸਿੱਧਾ ਹੀ ਵੀਹ ਹਜ਼ਾਰ ਤੇ ਚੜ੍ਹ ਗਈ ਐ। ਆਪਦੀ ਬੂਥੀ ਨਹੀਂ ਵੇਂਦੀ ਕਿ ਕੀ ਹੋ ਗਿਆ ਜੇ ਤੂੰ ਫੇਮਸ ਹੋ ਗਈ ਤਾਂ? ਜੇ ਫੇਮਸ ਹੋ ਗਈ ਤਾਂ ਮਤਲਬ ਇਹ ਨਹੀਂ ਗਾ ਵੀ ਤੂੰ ਦੂਜੇ ਐਕਟਰ ਜਿਹੜੇ ਹੈਗੇ ਆ ਫਿਲਮਾਂ 'ਚ ਕੰਮ ਕਰਦੇ ਆ, ਸੀਰੀਅਲ ਸੀਰੀਅਲ ਦੇ ਵਿੱਚ ਕੰਮ ਕਰਦੇ ਆ, ਤੂੰ ਉਹਨਾਂ ਨੂੰ ਵੀ ਪਿੱਛੇ ਛੱਡੇਂਗੀ। ਮੈਨੂੰ ਤਾਂ ਲੱਗਦਾ ਉਹ ਨਹੀਂ ਇੱਕ ਐਪੀਸੋਡ ਦਾ ਇੰਨਾ ਲੈਂਦੇ ਹੋਣੇ ਜਿੰਨਾ ਤੂੰ ਮੰਗੀ ਖੜੀ ਐ ਇੱਕ ਦਿਨ ਦਾ।
ਗੱਲ ਕਰਾਇਓ ਮਾੜੀ ਜਿਹੀ।
ਹੈਲੋ।
ਹੈਲੋ।
ਹਾਂਜੀ ਕੌਣ?
ਸੋਨੂ, ਕੀ ਹਾਲ ਆ?
ਠੀਕ ਆ।
ਠੀਕ ਆ। ਮੇਰੀ ਗੱਲ ਸੁਣੀ ਸੋਨੂ, ਮੈਂ ਨਾ ਤੇਜੀ ਬੋਲਦਾ।
ਕੌਣ ਜੀ?
ਤੇਜੀ ਬੋਲਦਾ, ਤੇਜੀ।
ਹਾਂਜੀ, ਬੋਲੋ।
ਤੇ ਸੋਨੂ, ਆ- ਆਪਾਂ ਨਾ ਇੱਕ ਦੋ ਗੱਲਾਂ ਹੀ ਤੇਰੇ ਨਾਲ ਮੈਂ ਕਰਨੀਆਂ, ਠੀਕ ਆ ਨਾ?
ਕੋਈ ਨਾ ਬਾਈ ਪਾ।
ਹਾਂ, ਮੇਰੀ ਗੱਲ ਤੂੰ ਭੈਣ ਭਾਈ ਵਾਲਾ ਤਾਂ ਕੀਤਾ ਨਹੀਂ, ਮੈਨੂੰ ਕਹਿ ਤਾ ਨਾ ਮੇਰੇ ਨਾਲ ਕੁੱਤਾ ਕੰਮ ਮਤਲਬ।
ਮੈਨੂੰ ਤਾਂ ਬਾਈ ਗੁੱਸਾ ਲੱਗਿਆ ਹੁਣ ਤੈਨੂੰ।
ਗੁੱਸਾ ਤੈਨੂੰ ਲੱਗਾ, ਠੀਕ ਆ, ਮੈਨੂੰ ਨਹੀਂ ਲੱਗਾ ਜਦੋਂ ਤੂੰ ਮੇਰੇ ਕੋਲ ਪੱਚੀ ਹਜ਼ਾਰ ਰੁਪਈਆ ਮੰਗਿਆ।
ਬਾਈ ਉਹ ਤਾਂ ਮੇਰਾ ਕੰਮ ਆ, ਮੈਂ ਹਰੇਕ ਦੇ ਮੰਗਦੀ, ਮੇਰਾ ਕੱਲ ਨੂੰ।
ਕੰਮ ਯਾਰ ਇੱਕ ਮਿੰਟ, ਤੂੰ ਪਹਿਲਾਂ ਮੈਨੂੰ ਕਹਿਣ ਦੀ ਮੈਂ ਤੇ ਤੂੰ ਮੇਰਾ ਭਾਈ ਆ ਨਾ, ਇੱਕ ਆਪਾਂ ਭੈਣ ਭਰਾਵਾਂ ਕੋਲ ਪੱਚੀ ਪੱਚੀ ਹਜ਼ਾਰ ਮੰਗੀਦੇ ਆ
ਨਹੀਂ ਬਾਈ, ਮੈਂ ਪੱਚੀ ਹਜ਼ਾਰ ਕਿਹਾ ਸੀ, ਤੂੰ ਮੈਨੂੰ ਘੱਟ ਵੱਧ ਕਹਿ ਕੇ ਕਹਿ ਦੇਣਾ ਸੀ ਭੈਣੇ ਵੀ ਆਪਣਾ ਭੈਣ ਭਰਾਵਾਂ ਦਾ ਰਿਸ਼ਤਾ, ਮੈਂ ਘਰੇ ਆ ਕੇ ਤੈਨੂੰ ਗੱਲ ਚੱਲ ਤੈਨੂੰ ਆਉਂਦੀ ਦਿੱਤੀ ਤੂੰ ਰਹਿਣ ਦੇ ਬਾਈ, ਮੇਰਾ ਖਰਚਾ ਹੋ ਗਿਆ ਸੀ ਉਹ।
ਹਨਾ? ਗੁੱਸੇ ਨਾਲ ਚੱਲ ਤੂੰ ਹੁਣ ਤੂੰ ਮੈਨੂੰ ਕਹਿ ਤਾ ਮੈਂ ਗੁੱਸੇ ਹਨਾ, ਤੂੰ ਤੂੰ ਗੁੱਸੇ ਨਾਲ ਮੈਨੂੰ ਕਹਿ ਤਾ ਨਾ। ਤੇਰਾ ਖਰਚਾ ਪੱਚੀ ਹਜ਼ਾਰ ਹੋਣਾ ਸੀ ਇੱਥੋਂ ਫਗ- ਇੱਥੋਂ ਫਿਰੋਜ਼ਪੁਰ ਦੇ ਲੱਗ।
ਨਹੀਂ ਬਾਈ, ਪੱਚੀ ਹਜ਼ਾਰ ਨਹੀਂ, ਮੈਂ ਪੋਡਕਾਸਟ ਦਾ
ਮੈਂ ਤੈਨੂੰ ਇੱਕ ਮਿੰਟ, ਮੈਂ ਤੈਨੂੰ ਇੰਨੀ ਗੱਲ ਕਹੀ ਸੀ, ਮੈਂ ਤੈਨੂੰ ਤੇਲ ਖਰਚਾ ਦੇ ਦੂੰਗਾ ਕਿਹਾ ਸੀ ਹਨਾ?
ਕਿਹਾ ਸੀ ਬਾਈ, ਬਟ ਜਦੋਂ ਨਹੀਂ ਪੈਸੇ ਪਾ
ਹਨਾ, ਪ- ਖਰ ਤੇਲ ਖਰਚਾ ਕਿੰਨਾ ਕਿਹੜਾ ਦੋ ਹਜ਼ਾਰ ਆ ਜਾਂਦਾ ਤੇਰਾ ਹਨਾ। ਮੈਂ ਤੈਨੂੰ ਤਿੰਨ ਚਾਰ ਹਜ਼ਾਰ ਰੁਪਈਆ ਕਿਹਾ ਸੀ ਮੈਂ ਦੇ ਦੂੰਗਾ ਨਾ। ਗਾਣੇ ਵਾਰੀ ਵੀ ਕਿਹਾ ਮੈਂ ਤੈਨੂੰ, ਦੁਬਾਰਾ ਪੋਡਕਾਸਟ ਦਾ ਕਿਹਾ, ਤੂੰ ਯਾਰ ਉਦੋਂ ਵੀ ਮੈਨੂੰ ਕਹਿ ਤਾ ਵੀ ਮੈਂ ਅਹ, ਦਊਂ ਪੱਚੀ ਪੱਚੀ ਹਜ਼ਾਰ ਰੁਪਈਆ ਹੀ ਲੈਣਾ।
ਬਾਈ ਮੈਨੂੰ ਮੈਂ ਤਾਂ ਆਪਦੇ ਘਰ ਵਾਲੇ ਮਗਰ ਲੱਗਣਾ ਸੀ ਨਾ, ਮੇਰਾ ਘਰ ਵਾਲਾ ਜਦੋਂ ਕਹਿੰਦਾ ਨਹੀਂ ਆਪਾਂ ਫ੍ਰੀ ਚ ਕਰਨਾ।
ਕਿੱਦਾਂ ਕਿੱਦਾਂ ਕਿੱਦਾਂ?
ਮੈਂ ਕਿਹਾ ਮੇਰੇ ਘਰ ਵਾਲੇ ਨੇ ਕਿਹਾ ਸੀ ਕਿ ਪੋਡਕਾਸਟ ਫ੍ਰੀ ਨਹੀਂ ਕਰਨਾ ਆਪਾਂ।
ਨਹੀਂ, ਪੋਡਕਾਸਟ ਪਹਿਲਾਂ ਮੈਂ ਤਾਂ ਯਾਰ ਫ੍ਰੀ ਕੀਤਾ ਨਾ ਤੁਹਾਡਾ ਪੋਡਕਾਸਟ ਪਹਿਲਾਂ, ਉਦੋਂ ਤਾਂ ਤੂੰ ਕੁਛ ਵੀ ਨਹੀਂ ਸੀਗੀ।
ਖਾਣਾ ਬਾਈ ਮੈਂ ਆਪਸ ਵਿੱਚ ਫ੍ਰੀ ਕੀਤਾ, ਮੈਂ ਤੇਰੀਆਂ ਕਲਾਬਾਂ ਵੀ ਫ੍ਰੀ ਚੱਕਦੀ ਰਹੀ ਆ, ਮੈਂ ਤੁਹਾਨੂੰ ਕਦੇ ਨੀ ਕੁਛ ਕਿਹਾ।
ਫ੍ਰੀ ਨਹੀਂ ਚੱਕੀਆਂ ਕਲੈਬਾਂ, ਮੈਂ ਕਲੈਬਾਂ ਦੇ ਪੈਸੇ ਦਿੱਤੇ ਤੈਨੂੰ।
ਤੁਸੀਂ ਆਪਦੀ ਮਰਜ਼ੀ ਨਾਲ ਮੈਨੂੰ ਸੌ ਦੋ ਸੌ ਰੁਪਏ ਪਾ ਦਿਓ, ਤੁਸੀਂ ਮੰਨ।
ਹਾਂ, ਜਿੰਨੇ ਤੂੰ ਮੈਨੂੰ ਕਿਹਾ ਮੈਂ ਓਨੇ ਦਿੱਤੇ ਆ ਨਾ ਤੈਨੂੰ ਪੈਸੇ। ਤੂੰ ਮੈਨੂੰ ਸੌ ਕਿਹਾ ਸੀ, ਮੈਂ ਦੋ ਸੌ ਪਾਇਆ ਸੀ, ਯਾਦ ਕਰ ਲਾ।
ਨਹੀਂ ਬਾਈ, ਸੌ ਦੋ ਸੌ ਤਾਂ ਜਾਮ ਕਰ ਲਾ, ਮੈਂ ਤਾਂ ਸਟੋਰੀ ਨੂੰ ਲਾਉਂਦਾ ਸੌ ਦੋ
ਮੈਂ ਗੱਲ ਤਾਂ ਆਮ ਹੀ ਆ, ਉਹ ਤਾਂ ਤੇਰੇ ਲਈ ਆਮ ਹੀ ਆ, ਪਰ ਤੂੰ ਮੇਰੇ ਕੋਲ ਸੌ ਮੰਗਿਆ ਸੀ, ਮੈਂ ਤਾਂ ਦੋ ਸੌ ਪਾਇਆ ਸੀ ਨਾ ਤੈਨੂੰ।
ਤੁਸੀਂ ਆਪਦੀ ਮਰਜ਼ੀ ਨਾਲ ਕਿਹਾ ਸੀ ਵੀ ਮੈਂ ਤਾਂ ਦੋ ਸੌ ਪਾਵਾਂ, ਮੈਂ ਕਿਹਾ ਚੱਲ ਕੋਈ ਨਾ ਪਾ ਦੇ ਬਾਈ, ਪਾ ਦੇ, ਕੋਈ ਗੱਲ ਆਪਣਾ ਰਿਸ਼ਤਾ ਸੀਗਾ।
ਮਰਜ਼ੀ ਨਾਲ ਤੂੰ ਮੈਨੂੰ ਸੌ ਕਿਹਾ ਸੀਗਾ, ਤੂੰ ਕਿਹਾ ਚੱਲ ਸੌ ਕਰ ਦੇ, ਤੂੰ ਮੈਨੂੰ ਕਿਹਾ ਸੀ ਸੌ ਰੁਪਈਆ ਕਰ ਦੇ, ਮੈਂ ਫੇਰ ਵੀ ਸੌ ਵੱਧ ਪਾਇਆ ਸੀ ਤੈਨੂੰ।
ਇੱਕ ਮਿੰਟ ਬਾਈ ਫੋਨ।
ਆਹ ਦੇਖ ਲਾ, ਉਹੀ ਆ ਕਾਲੋ Sonu kaur, ਜਿਹਨੂੰ ਉਦੋਂ ਕਹਿੰਦੇ ਸੀ ਨਾ ਇਹ ਤਾਂ ਵਿਚਾਰੀ ਗਰੀਬਣੀ, ਇਹਨੂੰ ਸਪੋਰਟ ਕਰੋ। ਦੇਖ ਲਓ ਨਤੀਜੇ ਤੁਹਾਡੀ ਸਪੋਰਟ ਕਰੇ ਦੇ। ਇਹ ਨਹੀਂ ਬਸ ਕੱਲਾ ਅਗਲੇ ਨੇ ਵੀਡੀਓ ਪਾ ਕੇ ਕਹਿਤਾ ਵੀ ਅਸੀਂ ਤਾਂ ਗਰੀਬ, ਅਸੀਂ ਤਾਂ ਐਂ, ਤੇ ਉਹ ਤੇ ਯਕੀਨ ਕਰ ਲਓ। ਪਹਿਲਾਂ ਬੰਦੇ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਲਓ ਸਪੋਰਟ ਕਰਨ ਤੋਂ ਪਹਿਲਾਂ ਉਹਨੂੰ, ਵੀ ਉਹ ਕਿੱਦਾਂ ਦਾ ਕਿੱਦਾਂ ਦਾ ਨਹੀਂ। ਆਹ ਵੇਲੇ ਚੰਗੀ ਸਪੋਰਟ ਹੋ ਗਈ ਹੁਣ ਤਾਂ ਹੀ ਕਿਸੇ ਦੀ ਢੂਈ ਨਹੀਂ ਮਾਰਦੀ ਗੀ ਇਹ। ਇਹ ਉਹੀ ਮੁੰਡਾ ਜਿਹਨੇ ਫੋਨ ਲਾਇਆ, ਜਿਹਦੇ ਤੋਂ ਇਹਨੇ ਇੰਟਰਵਿਊ ਕਰਵਾਈ ਸੀ ਮਿੰਨਤਾਂ ਕਰ ਕਰਕੇ ਵੀ ਵੀਰੇ ਮੇਰੀ ਇੰਟਰਵਿਊ ਕਰਦੇ, ਸਾਡੀ ਹੈਲਪ ਹੋ ਜੂਗੀ। ਭਰਾ ਬਣਾਇਆ ਸੀਗਾ ਇਹਨੂੰ ਤੇ ਉਹਨੇ ਵੀ ਭਰਾ ਹੋਣ ਦੇ ਨਾਤੇ ਫ੍ਰੀ 'ਚ ਇੰਟਰਵਿਊ ਕੀਤੀ ਸੀਗੀ ਉਹਦੀ। ਜਾਂ ਜਦੋਂ ਉਹਨੇ ਕਿਹਾ ਵੀ ਇੰਟਰਵਿਊ ਕਰਨੀ ਹੈ, ਅਗਲੀ ਨੇ ਸਿੱਧਾ ਪੱਚੀ ਹਜ਼ਾਰ ਮੰਗਿਆ। ਨਾ ਵੀਹ ਹਜ਼ਾਰ ਤੋਂ ਤੂੰ ਥੱਲੇ ਡਿੱਗਦੀ ਨਹੀਂ, ਕੀ ਗੱਲ, ਬਹੁਤ ਚੜ੍ਹ ਗਈ ਐ ਤੂੰ। ਭਲਾਂ ਦੀ ਰੰਗ ਰੂਪ ਕਰਕੇ ਤੂੰ ਫੇਮਸ ਹੋਈ ਐ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਤੂੰ ਸਿੱਧਾ ਵੀਹ ਵੀਹ ਪੱਚੀ ਪੱਚੀ ਹਜ਼ਾਰ ਬੰਦੇ ਤੋਂ ਮੰਗੇਂਗੀ। ਨਾ ਤਾਂ ਉਹਦੀ ਤਾਂ ਸ਼ਰਮ ਖਾ ਲਾ ਜਿਹਨੇ ਤੇਰਾ ਫ੍ਰੀ 'ਚ ਇੰਟਰਵਿਊ ਕੀਤਾ ਸੀਗਾ। ਜੇ ਇਹ ਨਾ ਇੰਟਰਵਿਊ ਕਰਦਾ ਫਿਰ ਤੂੰ ਫੇਮਸ ਹੋ ਜਾਣਾ ਸੀਗਾ। ਇਸੇ ਦੇ ਇੰਟਰਵਿਊ ਕਰਨ ਨਾਲ ਤੂੰ ਫੇਮਸ ਹੋਈ ਸੀਗੀ। ਫਿਰ ਉਹ ਵੀ ਵਿਚਾਰਾ ਅੱਗੋਂ ਕਹਿੰਦਾ ਵੀ ਤੂੰ ਸੌ ਰੁਪਇਆ ਮੰਗਿਆ ਸੀ ਤੇ ਮੈਂ ਸੌ ਵੱਧ ਦੇ ਕੇ ਆਇਆ ਸੀ, ਕਹਿੰਦਾ ਤੈਨੂੰ ਦੋ ਸੌ ਦੇ ਕੇ ਆਇਆ ਸੀਗਾ। ਅਖੇ ਇਹ ਤਾਂ ਮੇਰਾ ਕੰਮ ਆ, ਇਹ ਤਾਂ ਮੈਂ ਮੰਗਣਾ। ਚੱਲ ਬਾਕੀਆਂ ਕੋਲੋਂ ਤੂੰ ਮੰਗ, ਪਰ ਥੋੜ੍ਹੇ ਮੰਗ, ਇਹ ਤਾਂ ਨਹੀਂ ਕਿ ਵੀ ਤੂੰ ਹੱਦਾਂ ਹੀ ਟੱਪ ਦੇਂਗੀ ਪੈਸੇ ਮੰਗਣ ਦੀਆਂ।
ਬੇਸ਼ਰਮ ਜਿਹੀ ਨਾ ਹੋਵੇ ਤਾਂ। ਤੇ ਜਿਹਨੇ ਤੇਰਾ ਇੰਟਰਵਿਊ ਕੀਤਾ ਸੀ ਪਹਿਲਾਂ ਫ੍ਰੀ 'ਚ, ਜਿਹਦੇ ਕਰਕੇ ਤੂੰ ਫੇਮਸ ਹੋਈ ਸੀਗੀ, ਉਹਨੂੰ ਤਾਂ ਤੂੰ ਬਖਸ਼ ਦੇ ਘੱਟੋ ਘੱਟ ਵੀ ਹਾਂ ਵੀਰੇ। ਨਾਲੇ ਤੂੰ ਉਹਨੂੰ ਭਰਾ ਬਣਾਈ ਫਿਰਦੀ ਆ, ਨਾਲੇ ਉਹ ਤੋਂ ਪੱਚੀ ਪੱਚੀ ਹਜ਼ਾਰ ਮੰਗਦੀ ਆ। ਸ਼ਰਮ ਨਹੀਂ ਆਉਂਦੀ ਗੀ ਤੈਨੂੰ? ਬੇਸ਼ਰਮ ਜਨਾਨੀ ਹੈ ਜਮਾਂ ਵੀ। ਟੱਬਰ ਵੀ ਇਹਨਾਂ ਦਾ ਕਿਹੋ ਜਿਹਾ। ਫਿਰ ਐਂਡ ਤੇ ਜਦੋਂ ਕੋਈ ਗੱਲ ਨਹੀਂ ਆਏਗੀ, ਫਿਰ ਆਖੇ ਮੈਨੂੰ ਵਿੱਚ ਫੋਨ ਆਈ ਜਾਂਦਾ। ਫੋਨ ਖਾਏ ਖਸਮਾਂ ਨੂੰ ਜਿਹਦਾ ਆਉਂਦਾ ਆਈ ਜਾਵੇ, ਪਹਿਲਾਂ ਇਹਦੇ ਨਾਲ ਤੂੰ ਗੱਲ ਨਿਬੇੜ। ਗਧੀ ਡੰਗਰ ਖੋਤੀ।
ਹਾਂਜੀ, ਮੈਂ ਅੱਜ ਪਹਿਲੀ ਵਾਰ ਚਰਖਾ ਕੱਤ ਰਹੀ ਹਾਂ।
ਉਹ ਤਾਂ ਤੈਨੂੰ ਦੇਖਣ ਤੋਂ ਹੀ ਪਤਾ ਲੱਗਦਾ ਪਿਆ ਵੀ ਤੂੰ ਚਰਖਾ ਪਹਿਲੀ ਵਾਰ ਕੱਤਣ ਲੱਗੀ ਆ। ਜਿਹੜੇ ਹਿਸਾਬ ਨਾਲ ਬੈਠੀ ਆ ਨਾ ਚਰਖੇ ਦੇ ਕੋਲ, ਉੱਥੇ ਹੀ ਪਤਾ ਲੱਗ ਜਾਂਦਾ। ਜਿਹਨੇ ਅੱਗੇ ਚਰਖਾ ਕੱਤਿਆ ਹੋਵੇ ਨਾ, ਤੇਰੇ ਵਾਂਗੂ ਨਹੀਂ ਬਹਿੰਦਾ ਗਾ। ਚਰਖਾ ਕਿਤੇ ਪਿਆ ਤੇ ਫੱਟੀ ਕਿੱਥੇ ਡਾਹ ਕੇ ਬੈਠੀ ਹੈਗੀ।
ਮੈਂ ਹੈਰਾਨ ਆ ਵੀ ਇਹ ਤੇ ਦਰੀਆਂ ਤੇ ਖੇਸ ਵੀ ਬਣਾਏ ਜਾਂਦੇ ਸੀ।
ਰੱਬ ਤੋਂ ਨਾ ਥੋੜ੍ਹੀ ਜਿਹੀ ਗਲਤੀ ਹੋ ਗਈ, ਰੱਬ ਨੇ ਦਿਮਾਗ ਜਿਹੜਾ ਤੈਨੂੰ ਕੁਛ ਜ਼ਿਆਦਾ ਹੀ ਦੇਤਾ, ਤਾਂ ਹੀ ਤਾਂ ਇੱਥੇ ਚਰਖੇ ਤੇ ਬੈਠੀ ਤੂੰ ਦਰੀਆਂ ਬੁਣੀ ਗਈ। ਨਹੀਂ ਤਾਂ ਲੋਕੀ ਹੁੰਦੇ ਜਿਹੜੇ, ਉਹ ਤਾਂ ਤਾਣੇ ਤੇ ਬੁਣਦੇ ਦਰੀਆਂ ਤੇ ਤੂੰ ਚਰਖੇ ਤੇ ਬੁਣੀ ਗਈ। ਰੱਬ ਨੂੰ ਨਾ ਜਿਹੜਾ ਦਿਮਾਗ ਤੇਰੇ ਵਿੱਚ ਥੋੜ੍ਹਾ ਪਾਉਣਾ ਚਾਹੀਦਾ ਸੀਗਾ। ਹੋਰ ਨਾ ਕਿਤੇ ਕੱਲ੍ਹ ਨੂੰ ਬਲਬ ਤੇ ਬੈਠੀ ਰੋਟੀਆਂ ਸੇਕੀ ਜਾਵੇਂ ਤੂੰ।
ਮੈਂ ਪਹਿਲੀ ਵਾਰ ਕੱਤੀ ਜਾਨੀ, ਮੈਨੂੰ ਬਹੁਤ ਵਧੀਆ ਲੱਗੀ ਜਾਂਦਾ। ਟੁੱਟ ਗਿਆ, ਟੁੱਟ ਗਿਆ।
ਆਈ ਵੱਡੀ ਚਰਖਾ ਕੱਤਣ ਵਾਲੀ। ਚਰਖਾ ਪਤਾ ਕਿਵੇਂ ਕੱਤੀਦਾ ਹੁੰਦਾ? ਆਖੇ ਮੈਂ ਤਾਂ ਪਹਿਲੀ ਵਾਰ ਚਰਖਾ ਕੱਤਣ ਲੱਗੀ ਆ। ਚਰਖਾ ਕੱਤਣ ਦਾ ਵੱਲ ਹੁੰਦਾ ਤਾਂ ਪੂਣੀ ਜਿਹੜੀ ਆ ਤੋੜਦੀ ਤਾਂ ਨਾ ਇਹਨੂੰ, ਚੰਗੀ ਤਰ੍ਹਾਂ ਬਣਾ ਤਾਂ ਲੈਂਦੀ। ਆਈ ਵੱਡੀ ਚਰਖਾ ਕੱਤਣ ਵਾਲੀ ਇਹ। ਤੂੰ ਬਸ ਭੈਣੇ ਰੀਲਾਂ ਤੇ ਲੱਕ ਹਿਲਾਉਣ ਵਾਲੀ ਆ, ਵਾਹਨਾਂ ਦੇ ਵਿੱਚ ਜਾ ਕੇ ਜੱਫੀਆਂ ਪਾਉਣ ਵਾਲੀ ਆ, ਹੋਰ ਨਹੀਂ ਕੁਛ ਕਰ ਸਕਦੀ। ਕੋਲ ਮਾਤਾ ਵੀ ਚੁੱਪ ਕਰਕੇ ਖੜੀ ਆਏ ਨਹੀਂ ਦੋ ਚਾਰ ਗਿੱਚੀ 'ਚ ਜੜਾਂ ਦੇ ਤੈਨੂੰ ਦੱਸਾਂ ਮੈਂ ਦਰੀਆਂ ਕਾਹਦੇ ਤੇ ਬੁਣੀ ਦੀਆਂ ਹੁੰਦੀਆਂ ਤੇ ਚਰਖਾ ਕਿਵੇਂ ਕੱਤੀਦਾ ਹੁੰਦਾ ਤੇ ਜਿਹੜੀ ਵਾਹਨਾਂ ਵਿੱਚ ਜਾ ਕੇ ਜੱਫੀਆਂ ਕਿਵੇਂ ਪਾਈ ਦੀਆਂ ਹੁੰਦੀਆਂ।
ਪੂਰੇ ਇੱਕ ਸਾਲ ਬਾਅਦ ਮੈਂ ਚੱਲੀ ਸੀ ਆਪਣੇ ਸਹੁਰੇ ਤੇ ਮੈਨੂੰ ਰਾਵਾਂ ਰੂਵਾਂ ਦਾ ਚੇਤਾ ਹੀ ਨਹੀਂ ਹੈਗਾ ਤੇ ਵੀਰੇ ਨੂੰ ਚੇਤਾ ਵਾ। आज हम इधर नहीं आए और आज हम जा रहे।
In six hundred meters.
ਗਧੀਏ, ਇਹ ਤੇਰਾ ਸਹੁਰਾ ਘਰ ਆ, ਕੋਈ ਦੂਰ ਦੀ ਰਿਸ਼ਤੇਦਾਰੀ ਨਹੀਂ ਗੀ ਜਿੱਥੇ ਤੂੰ ਪਹਿਲੀ ਵਾਰ ਚੱਲੀ ਆ ਵਿਆਹ ਤੋਂ ਬਾਅਦ ਤੇ ਤੈਨੂੰ ਰਾਹ ਦਾ ਨਹੀਂ ਪਤਾ, ਤਾਂ ਕਰਕੇ ਤੂੰ ਗੂਗਲ ਮੈਪ ਖੋਲ੍ਹਿਆ ਹੋਇਆ। ਨਾ ਕੀ ਹੋ ਗਿਆ ਜੇ ਤੂੰ ਸਾਲ ਬਾਅਦ ਚੱਲੀ ਆ? ਚੱਲੀ ਤਾਂ ਆਪਦੇ ਸਹੁਰੇ ਘਰੇ ਆ, ਉੱਥੇ ਰਹੀ ਆ ਤੂੰ। ਤੈਨੂੰ ਤੇਰੇ ਸਹੁਰੇ ਘਰ ਦਾ ਰਾਹ ਨਹੀਂ ਚੇਤੇ ਗਾ? ਵਿਆਹ ਤੋਂ ਬਾਅਦ ਅਸਲੀ ਘਰ ਤਾਂ ਕੁੜੀਆਂ ਦਾ ਸਹੁਰਾ ਘਰ ਹੀ ਹੁੰਦਾ ਤੇ ਤੈਨੂੰ ਆਪਦੇ ਘਰ ਦਾ ਰਾਹ ਨਹੀਂ ਚੇਤੇ ਗਾ। ਆ ਜਿਹੜੇ ਦਸ ਦਸ ਸਾਲ ਜਿਹੜੇ ਬਾਹਰਲੇ ਦੇਸ਼ਾਂ 'ਚ ਰਹਿੰਦੇ ਆ ਜਾਂ ਘਰ ਛੱਡ ਕੇ ਕਿਤੇ ਹੋਰ ਸਟੇਟ ਦੇ ਵਿੱਚ ਜਾ ਕੇ ਕੰਮ ਕਰਦੇ ਆ, ਉਹ ਤਾਂ ਨਹੀਂ ਰਾਹ ਭੁੱਲਦੇ ਆਪਦੇ ਘਰ ਦਾ। ਆ ਫੌਜੀ ਜਾਂਦੇ ਆ, ਫਿਰ ਮਹੀਨੇ ਬਾਅਦ ਮਸਾਂ ਛੁੱਟੀ ਮਿਲਦੀ ਆ ਉਹਨਾਂ ਨੂੰ, ਉਹ ਆਉਂਦੇ, ਉਹ ਤਾਂ ਨਹੀਂ ਰਾਹ ਭੁੱਲਦੇ ਆਪਦੇ ਘਰ ਦਾ। ਐਸੇ ਹਿਸਾਬ ਨਾਲ ਤਾਂ ਤੂੰ ਸਾਲ ਹੋ ਗਿਆ ਹੈ ਨਾ ਤੈਨੂੰ ਗਈ ਨੂੰ, ਤੂੰ ਰਾਹ ਭੁੱਲ ਗਈ ਆਪਦੇ ਘਰ ਦਾ। ਤੇ ਜਿਹੜੇ ਦਸ ਦਸ ਸਾਲ ਬਾਹਰ ਲਾ ਕੇ ਆਉਂਦੇ ਆ, ਬਾਹਰ ਕੰਮ ਕਰਦੇ ਆ ਜਾ ਕੇ, ਉਸ ਹਿਸਾਬ ਨਾਲ ਤਾਂ ਉਹਨਾਂ ਨੂੰ ਆਪਦੇ ਘਰ ਦੇ ਸਾਰੇ ਜੀਆਂ ਨੂੰ ਭੁੱਲ ਜਾਣਾ ਚਾਹੀਦਾ ਵੀ ਸਾਡੇ ਕੋਈ ਮਾਂ ਪਿਓ ਹੈਗਾ, ਭੈਣ ਭਰਾ ਹੈਗਾ, ਚਾਚਾ ਤਾਇਆ, ਕੋਈ ਵੀ ਰਿਸ਼ਤੇਦਾਰ ਹੈਗਾ ਸਾਡਾ।
ਉਹਨਾਂ ਨੂੰ ਭੁੱਲ ਜਾਣਾ ਚਾਹੀਦਾ ਫਿਰ ਇਸ ਹਿਸਾਬ ਨਾਲ ਤਾਂ। ਤੂੰ ਸਾਲ ਦੇ ਵਿੱਚ ਆਪਦੇ ਸਹੁਰੇ ਘਰ ਦਾ ਰਾਹ ਭੁੱਲ ਗਈ ਤੇ ਉਹਨਾਂ ਨੂੰ ਆਪਦੇ ਘਰ ਦੇ ਸਾਰੇ ਮੈਂਬਰਾਂ ਨੂੰ ਭੁੱਲ ਜਾਣਾ ਚਾਹੀਦਾ।
ਸਾਰੇ ਮਤਲਬ ਕਿ ਕਾਫੀ ਚੈਨੀਆਂ ਕੁੜੀਆਂ ਮੈਨੂੰ ਪੁੱਛਦੀਆਂ ਨੇ ਲਾਗੇ ਬੰਨੇ ਦੀਆਂ ਵੀ ਜਿਹੜੀਆਂ ਇੱਥੋਂ ਦੀਆਂ ਨੇ ਵੀ ਤੁਸੀਂ ਜਦੋਂ ਆਏ ਦੱਸਿਓ। ਮੇਰਾ ਤਾਂ ਆਪ ਅਚਾਨਕ ਪਲਾਨ ਬਣਿਆ, ਮੈਨੂੰ ਫੋਨ ਗਿਆ, ਕਹਿੰਦੇ ਕਿ ਪਾਠ ਕਰਨਾ ਵਾ, ਪਾਠ ਕਰਾਉਣਾ ਵਾ ਸੁਖਮਨੀ ਸਾਹਿਬ ਦਾ। ਅਸੀਂ ਤਾਂ ਸੀਗੇ ਵਿਆਹ ਦਿੱਤੇ, ਫਿਰ ਮੰਮੀ ਬਿਮਾਰ ਹੋ ਗਈ, ਆਪਾਂ ਵਿਆਹ ਤੋਂ ਆ ਗਏ ਘਰ ਤੇ ਫਿਰ ਉਹਨਾਂ ਨੂੰ ਫਿਰ ਮੈਂ ਕਿਹਾ ਚਲੋ ਮੈਂ ਚੱਲ ਜਾਂਦੀ ਹਾਂ। ਤੇ ਮੈਂ ਕਿਹਾ ਗੁਰ ਕਹਿੰਦੇ ਕਿ ਚੱਲ ਰਹਿ ਦੇਖ ਲਾ, ਰਹਿਣ ਦੇ, ਨਹੀਂ ਤਾਂ ਰੈਸਟ ਰੁਸਟ ਕਰ ਲਓ ਵੀ ਤੁਸੀਂ ਠੀਕ ਨਹੀਂ ਹੈਗੇ ਸਾਰੇ ਜਣੇ। ਇਸ ਟਾਈਮ ਮੈਂ ਜਮਾ ਠੀਕ ਨਹੀਂ ਹੈਗੀ, ਮਤਲਬ ਕਿ ਵਿਆਹ ਦੇ ਵਿੱਚ ਗਰਮੀ ਬੜੀ ਸੀ ਤੇ ਥੱਕੇ ਪਏ ਆ ਤੇ
ਇੱਕ ਤਾਂ ਇਹ ਆਪਦੇ ਸਹੁਰੇ ਘਰ ਚੱਲੀ ਹੈ ਇੱਕ ਸਾਲ ਬਾਅਦ, ਦੂਜਿਆਂ ਨੂੰ ਆਪਦੇ ਸਹੁਰੇ ਘਰ ਦਾ ਰਾਹ ਵੀ ਨਹੀਂ ਚੇਤੇਗਾ, ਤੇ ਤੀਜਾ ਬਹਾਨੇ ਵੇਖੋ ਲੱਭਦੀ, ਐਕਸਕਿਊਜ਼ ਵੇਖੋ ਕਿਵੇਂ ਦਿੰਦੀ ਪਈ ਆ ਵੀ ਮੈਂ ਤਾਂ ਨੀ ਥਕਾਵਟ ਹੋਈ ਪਈ ਆ, ਹੈਂ ਵਿਆਹ 'ਚ ਗਰਮੀ ਬਹੁਤ ਸੀਗੀ, ਥੋੜ੍ਹੀ ਬਿਮਾਰ ਹੋਈ ਪਈ ਆ, ਮੈਂ ਤਾਂ ਮਨ ਨਹੀਂ ਕਰਦਾ ਸੀ ਜਾਣ ਨੂੰ। ਕੁੜੀਆਂ ਦੇ ਬਹੁਤ ਫੋਨ ਆਈ ਜਾਂਦੇ ਸੀ, ਮੈਸੇਜ ਆਈ ਜਾਂਦੇ ਸੀਗੇ ਵੀ ਜਦੋਂ ਪਿੰਡ ਆਏ ਤੁਸੀਂ ਦੱਸਿਓ, ਅਸੀਂ ਤੁਹਾਨੂੰ ਮਿਲਣਾ। ਬਹੁਤ ਵੱਡੀ ਸੈਲੀਬ੍ਰਿਟੀ ਆ ਤੂੰ, ਤੈਨੂੰ ਮਿਲਣਾ ਵਾ। ਨਹੀਂ ਤੈਨੂੰ ਇਹ ਤਾਂ ਪਤਾ ਲੱਗ ਗਿਆ ਵੀ ਤੈਨੂੰ ਬਹੁਤ ਸਾਰੇ ਮੈਸੇਜ ਆਏ ਆ, ਕਾਲਸ ਆਏ ਆ ਵੀ ਮੈਨੂੰ ਮਿਲਣਾ ਕਿਸੇ ਨੇ। ਤੈਨੂੰ ਇਹ ਨਹੀਂ ਪਤਾ ਲੱਗਾਗਾ ਵੀ ਮੇਰਾ ਸਹੁਰਾ ਘਰ ਆ ਤੇ ਮੈਂ ਉੱਥੇ ਵੀ ਜਾਣਾ ਵਾ। ਉੱਥੇ ਜਾਣ ਦੇ ਬਾਅਦ ਤੂੰ ਬਹਾਨੇ ਬਣਾਈ ਜਾਂਦੀ ਆ, ਮੈਂ ਬਿਮਾਰ ਆ, ਮੈਂ ਯੇ ਵੋ, ਪਰ ਤੈਨੂੰ ਇਹ ਬੜਾ ਛੇਤੀ ਚੇਤੇ ਆ ਗਿਆ ਵੀ ਮੈਨੂੰ ਕਿਸੇ ਨੇ ਮਿਲਣਾ, ਮੇਰੀ ਫੈਨ ਫੋਲੋਇੰਗ ਹੈਗੀ ਆ। ਇੰਨੇ ਡਰਾਮੇ ਕਿਉਂ ਕਰਦੀਆਂ ਹੁੰਦੀਆਂ ਤੁਸੀਂ? ਜੇ ਤੁਸੀਂ ਸਹੁਰੇ ਘਰੇ ਆਪਦੇ ਰਹਿਣਾ ਹੀ ਨਹੀਂਗਾ, ਫਿਰ ਤੁਸੀਂ ਵਿਆਹ ਕਿਉਂ ਕਰਵਾਉਂਦੀਆਂ ਹੁੰਦੀਆਂ? ਗਧੀਆਂ ਡੰਗਰਾਂ ਹੀ ਆ ਤੁਹਾਡੇ ਕਰਕੇ। ਜਿਹੜੀਆਂ ਕੁੜੀਆਂ ਚੰਗੀਆਂ ਸਹੁਰੇ ਘਰੇ ਵੱਸਦੀਆਂ ਨਾ, ਵਧੀਆ ਰਹਿੰਦੀਆਂ, ਉਹ ਵੀ ਬਦਨਾਮ ਆ ਤੁਹਾਡੇ ਵਰਗੀਆਂ ਕਰਕੇ।
ਪਹੁੰਚ ਗਏ ਮੇਰੇ ਸਹੁਰਿਆਂ ਦੇ ਪਿੰਡ 'ਚ। ਨੀਂਦ ਨੇ ਜ਼ੋਰ ਪਾਇਆ।
ਅਸਲ 'ਚ ਇਹ ਜਾਣਾ ਹੀ ਨਹੀਂ ਚਾਹੁੰਦੀ ਆਪਦੇ ਸਹੁਰੇ ਘਰੇ। ਇਹ ਇੱਕ ਵਲੌਗ ਬਣਾਉਣ ਦੀ ਮਾਰੀ ਚੱਲੀ ਹੁਣ ਸਹੁਰੇ ਘਰੇ ਵੀ ਮੇਰਾ ਕੰਟੈਂਟ ਬਣ ਜਾਊਗਾ ਵੀ ਹਾਂ ਮੈਂ ਸਾਲ ਬਾਅਦ ਚੱਲੀ ਆਪਦੇ ਸਹੁਰੇ ਘਰੇ, ਥੋੜ੍ਹਾ ਵਾਇਰਲ ਹੋ ਜਾਊਗਾ ਇਹ। ਤੇ ਵਿੱਚ ਬਹਾਨੇ ਵੀ ਬਣਾਈ ਜਾਂਦੀ, ਮੈਨੂੰ ਨੀਂਦ ਆਈ ਜਾਂਦੀ। ਭੈਣੇ ਐਂ ਕਰ, ਇੱਥੇ ਗੱਡੀ ਰੋਕ ਲੈ, ਇੱਥੇ ਹੀ ਸੌਂ ਜਾ, ਸਹੁਰੇ ਘਰੇ ਜਾਣ ਦੀ ਕੀ ਲੋੜ ਹੈ? ਜੋ ਨੀਂਦ ਪੂਰੀ ਹੋ ਗਈ ਤਾਂ ਵਾਪਸ ਮੁੜ ਜੀ।
ਮੈਨੂੰ ਤਾਂ ਘਰ ਦਾ ਵੀ ਨੀ ਪਤਾ ਕਿੱਥੇ, ਚੇਤਾ ਉਹ ਜਦੋਂ ਭੁੱਲ ਗਿਆ ਸਾਰਾ।
ਗੋਚਿਆਂ ਦਾ ਬਾਗ ਲਵਾਇਆ ਕਹਿੰਦੇ ਇਹਨਾਂ ਨੇ।
ਇਹਨਾਂ ਨੇ ਲਵਾਇਆ ਵਾ।
ਬਈ ਕਿਹੋ ਜਿਹੀ ਕੁੜੀ ਆ ਇਹ, ਹੱਦ ਹੁੰਦੀ ਆ। ਮੈਂ ਕਹਿੰਦੀ ਆ ਡਰਾਮੇ ਦੀ, ਨੌਟੰਕੀ ਦੀ, ਐਕਟਿੰਗ ਕਰਨ ਦੀ ਵੀ ਕੋਈ ਹੱਦ ਹੁੰਦੀ ਆ। ਵੀ ਐਡੀ ਤੂੰ ਪਾਗਲ ਹੈ ਨਹੀਂ, ਐਡੀ ਤੂੰ ਬਦਦਿਮਾਗ ਹੈ ਨਹੀਂ, ਐਡੀ ਵੀ ਤੇਰੀ ਯਾਦਦਾਸ਼ਤ ਕੋਈ ਕਮਜ਼ੋਰ ਨਹੀਂ ਗੀ ਵੀ ਤੈਨੂੰ ਤੇਰੇ ਸਹੁਰੇ ਘਰ ਦਾ ਰਾਹ ਨਾ ਚੇਤੇ ਹੋਊਗਾ, ਤੈਨੂੰ ਤੇਰਾ ਸਹੁਰਾ ਘਰ ਨਾ ਪਤਾ ਹੋਊਗਾ ਵੀ ਕਿੱਥੇ ਆ ਮੇਰਾ ਘਰ। ਇਹ ਵੀ ਨਹੀਂ ਕੋਈ ਤੂੰ ਪੰਦਰਾਂ ਵੀਹਾਂ ਸਾਲਾਂ ਬਾਅਦ ਆਈ ਆ ਤਾਂ ਕਰਕੇ ਤੂੰ ਭੁੱਲ ਗਈ ਵੀ ਕਦੇ ਇਹਨਾਂ ਨਾਲ ਫੋਨ ਤੇ ਗੱਲ ਨਹੀਂ ਕੀਤੀ, ਕਦੇ ਪੰਜਾਬ ਦਾ ਰਾਹ ਨਹੀਂ ਤੂੰ ਵੇਖਿਆ, ਜਾਂ ਤੂੰ ਫੋਰਨ ਦੀ ਬੋਰਨ ਆ ਤੇ ਪਹਿਲੀ ਵਾਰ ਤੂੰ ਇੱਥੇ ਆਈ ਆ ਤਾਂ ਕਰਕੇ ਤੈਨੂੰ ਘਰ ਦਾ ਰਾਹ ਦਾ ਕਿਸੇ ਦਾ ਵੀ ਨਹੀਂ ਪਤਾ ਹੈਗਾ। ਇੰਨੇ ਡਰਾਮੇ ਨਾ ਕਰਿਆ ਕਰੋ, ਲੋਕਾਂ ਨੂੰ ਇੰਨਾ ਪਾਗਲ ਨਾ ਬਣਾਇਆ ਕਰੋ। ਸਾਰੇ ਲੋਕੀ ਜਾਣਦੇ ਆ ਤੁਹਾਡੀ ਹਕੀਕਤ ਕੀ ਆ, ਅਸਲੀਅਤ ਕੀ ਹੈ ਤੁਹਾਡੀ, ਸਾਰੇ ਲੋਕੀ ਜਾਣਦੇ ਆ, ਪਰ ਤੁਸੀਂ ਤੁਹਾਨੂੰ ਆ ਵੀ ਲੋਕਾਂ ਨੂੰ ਕਿਹੜਾ ਕੁਛ ਪਤਾ, ਅਸੀਂ ਤਾਂ ਲੋਕਾਂ ਨੂੰ ਪਾਗਲ ਬਣਾਉਂਦੇ ਆ, ਪਾਗਲ ਬਣੀ ਜਾਂਦੇ ਆ।
ਆਹ ਯਾਰ ਮਲਕਾ ਖੁੱਲਾ ਗਿਆ ਆਹ ਨੀ ਇਹਨਾਂ ਨੇ ਸਹੀ ਕਰਵਾਈ ਗਈ। ਇੰਨੇ ਸਰਪੰਚ ਬਣ ਕੇ ਪਿੰਡ ਦੇ ਤੇ ਆਹ ਗਲੀ ਨਹੀਂ ਸਹੀ ਹੋਈ ਇਹਨਾਂ ਦੀ।
ਗਲੀ ਨਹੀਂ ਇਹ ਆਪਦਾ ਪਿਆ, ਆਪ ਇਹਨਾਂ ਨੂੰ ਸਹੀ ਕਰਾਉਣਾ ਪੈਣਾ। ਦੋਨਾਂ ਦੋਨਾਂ ਘਰਾਂ ਨੂੰ ਪੈਸੇ ਪਾ ਕੇ ਮੈਂ ਤਾਂ ਕਦੋਂ ਦੀ ਲਾਤੀ ਬੈਲਟ।
ਬਾਰਾਂ ਬੈਲਟੀ।
ਮੈਨੂੰ ਤਾਂ ਆਹ ਸਹੁਰਿਆਂ ਤੇ ਘਾਟਾ ਪੈ ਗਿਆ, ਮੇਰਾ ਚਲਾਨ ਕੱਟਿਆ ਗਿਆ ਗੱਡੀ ਦਾ।
ਆਹ ਸੋਚ ਆ ਕੁੜੀ ਦੀ। ਕੁੜੀ ਕਹਿੰਦੀ ਹੁੰਦੀ ਹੈ ਨਾ, ਮੈਂ ਸਹੁਰੇ ਘਰੇ ਜਾਊਂਗੀ, ਪਤਾ ਨਹੀਂ ਚੰਗਾ ਚਾਹੇ ਮਾੜਾ, ਤੇ ਉੱਥੇ ਵਧੀਆ ਸੁਖੀ ਵਸੂੰਗੀ, ਆਪਦਾ ਖੁਸ਼ ਰਹੂੰਗੀ, ਜਿਵੇਂ ਵੀ ਮਿਲੂਗਾ ਮੈਨੂੰ ਸਹੁਰਾ ਘਰ ਵਧੀਆ ਰਹੂੰਗੀ ਮੈਂ। ਜੇ ਚੰਗਾ ਤਾਂ ਵੀ ਠੀਕ ਹੈ, ਜੇ ਮਾੜਾ ਕੋਈ ਨਾ, ਹੱਥ ਤੰਗ ਹੋਊਗਾ ਥੋੜ੍ਹਾ ਜਿਹਾ, ਕੰਜੂਸੀ ਕਰ ਲਾਂਗੇ, ਹੱਥ ਘਰ ਬਾਰ ਸੈੱਟ ਕਰਾਂਗੇ, ਬਾਅਦ 'ਚ ਆਪਦਾ ਖੁੱਲ੍ਹਾ ਡੁੱਲਾ ਖਰਚਾ ਕਰ ਲਾਂਗੇ, ਵਧੀਆ ਟੌਰ ਨਾਲ ਰਵਾਂਗੇ। ਕੁੜੀ ਦੀ ਆਹ ਥਿੰਕਿੰਗ ਹੁੰਦੀ ਹੈ। ਤੇ ਇੱਥੇ ਇਹਦੀ ਵੇਖ ਲਓ ਕਿ ਸਹੁਰੇ ਘਰ ਗਈ ਆ ਮੈਂ ਤੇ ਮੈਨੂੰ ਘਾਟਾ ਪੈ ਗਿਆ ਪੰਜ ਹਜ਼ਾਰ ਦਾ। ਸਹੁਰੇ ਘਰ ਗਈ ਆ ਤੂੰ, ਘਾਟਾ ਤੈਨੂੰ ਤਾਂ ਨਹੀਂ ਪਿਆ ਹੈਗਾ ਪੰਜ ਹਜ਼ਾਰ ਦਾ, ਜਿਹੜਾ ਤੇਰਾ ਚਲਾਨ ਕੱਟਿਆ ਉਹ ਇਸ ਕਰਕੇ ਨਹੀਂ ਕੱਟਿਆ ਗਾ ਵੀ ਤੂੰ ਸਹੁਰੇ ਘਰੇ ਚੱਲੀ ਆ, ਉਹ ਤੁਹਾਡੀ ਕੋਈ ਗਲਤੀ ਹੋਣੀ ਹੈ ਇਸ ਕਰਕੇ ਕੱਟਿਆ ਹੋਊਗਾ ਉਹਨਾਂ ਨੇ ਚਲਾਨ। ਆਖੇ ਪੰਜ ਹਜ਼ਾਰ ਦਾ ਘਾਟਾ ਪੈ ਗਿਆ। ਨਾ ਮੇਰੀ ਗੱਲ ਸੁਣ, ਆਖੇ ਵੀ ਆ ਪਈ ਨਹੀਂ ਠੀਕ ਕਰਵਾਈ ਹੈ ਇਹਨਾਂ ਨੇ, ਤੂੰ ਇੱਥੇ ਰਹਿਣਾ ਵਾ ਵੀ ਰੋਜ਼ ਤੂੰ ਆਉਣਾ ਜਾਣਾ ਹੁੰਦਾ, ਇੱਥੋਂ ਦੀ ਲੰਘਣਾ ਹੁੰਦਾ, ਤੂੰ ਔਖੀ ਹੁੰਨੀ ਆ, ਤਾਂ ਕਰਕੇ ਤੇਰੇ ਵਾਸਤੇ ਸਪੈਸ਼ਲ ਇੱਥੇ ਪੱਥਰ ਹੀ ਲਵਾਇਆ ਜਾਵੇ, ਟਾਈਲ ਲਵਾਈ ਜਾਵੇ ਵਧੀਆ ਵਾਲੀ, ਹਾਈ ਕੁਆਲਿਟੀ ਵਾਲੀ। ਸਾਲ ਬਾਅਦ ਆਈ ਆ ਤੇ ਇੱਥੇ ਲੱਛਣ ਕਰੀ ਜਾਂਦੀ ਆ। ਨਾ ਤੂੰ ਇੱਥੇ ਇਹਨਾਂ ਸਹੁਰਿਆਂ ਦੀ ਬੇਇੱਜ਼ਤੀ ਕਰਨ ਆਈ ਆ? ਪਹਿਲਾਂ ਤਾਂ ਮੈਨੂੰ ਇਹ ਦੱਸ ਤੂੰ। ਇਹ ਚੰਗਾ ਨਾ ਹੀ ਆਉਂਦੀ, ਲੱਛਣ ਕਰੀ ਜਾਂਦੀ ਹੈ ਜਦੋਂ ਦੀ ਰਾਹ 'ਚ ਤੁਰੀ ਹੈ।
ਉਹ ਮੈਂ ਵੇਂਦੀ ਸਾਡੇ ਪੈਸੇ ਕਿੰਨੇ ਕੁ ਕੋਲ।
ਹਾਂ। ਜਦੋਂ ਮੈਂ ਤੇ ਰੱਟਾ ਨਿਬੇੜਿਆ ਵੀ ਤੁਹਾਡੇ ਪੈਸੇ ਆ।
ਹੂੰ।
ਹਾਂ, ਸਾਡੇ ਪੈਸੇ ਕਾਹਦੇ ਆ?
ਆਹ ਦੇਖ ਲਓ ਕਿਹੋ ਜਿਹੀ ਜਨਾਨੀ ਆ ਇਹ, ਆਪਦੇ ਸਹੁਰੇ ਦਾ ਪਰਸ ਵੇਖੀ ਜਾਂਦੀ ਹੈ ਵੀ ਕਿੰਨੇ ਪੈਸੇ ਆ, ਉੱਪਰੋਂ ਵੀਡੀਓ ਵੀ ਬਣਾਈ ਜਾਂਦੀ ਹੈ। ਵੀ ਤੈਨੂੰ ਸ਼ਰਮ ਨਹੀਂ ਆਉਂਦੀ ਇਹ ਜਿਹੀਆਂ ਹਰਕਤਾਂ ਕਰਦੀ ਨੂੰ? ਚੱਲ ਤੂੰ ਜੇ ਹੈ ਲੱਛਣ ਕਰਨੇ ਆ ਤਾਂ ਵੀਡੀਓ ਤਾਂ ਨਾ ਬਣਾ ਉਹਦੀ, ਲੋਕਾਂ ਸਾਹਮਣੇ ਤਾਂ ਉਹਨਾਂ ਲੋਕਾਂ ਨੂੰ ਤਾਂ ਨਾ ਦਿਖਾ ਤੂੰ। ਉਹ ਅੰਕਲ ਦਾ ਮੂੰਹ ਵੇਖ ਤੂੰ ਕਿਹੋ ਜਿਹਾ ਬਣਿਆ ਪਿਆ, ਉਹਨੇ ਵੀ ਕਹਿ ਹੀ ਦਿੱਤਾ ਵੀ ਸਾਰੇ ਪੈਸੇ ਤੁਹਾਡੇ ਆ। ਪੱਕਾ ਪੈਸਿਆਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੋਣੀ ਆ ਤੁਹਾਡੇ ਘਰੇ। ਐਡੀ ਬੇਅਕਲ ਜਨਾਨੀ, ਤੈਨੂੰ ਪਤਾ ਨਹੀਂ ਕਿਹੋ ਜਿਹੀ ਗੱਲ ਕਰਨੀ ਹੈ, ਕਿਹੋ ਜਿਹੀ ਨਹੀਂ, ਤੇ ਕਿੱਥੇ ਕਰਨੀ ਹੈ, ਮੈਂ ਇਸ ਗੱਲ ਦੀ ਵੀਡੀਓ ਬਣਾਉਣੀ ਹੈ ਕਿ ਨਹੀਂ ਬਣਾਉਣੀ। ਤੈਨੂੰ ਭੋਰਾ ਸ਼ਰਮ ਹੀ ਆ ਹੈ ਨੀ ਗਾ।
ਆ ਸਾਰੇ ਕਹਿੰਦੇ ਸੀ ਆਪਦੇ ਸਹੁਰੇ ਨੂੰ ਜਾਂਦੇ ਆ, ਦੇਖ ਲਓ। ਭਾਜੀ ਦੱਸੋ ਕਿ ਆਣੀ ਸੀ।
ਹਾਂ, ਨਹੀਂ ਪੁੱਤ, ਜੇ ਤੂੰ ਕਹਾਂ ਜਾਣਾ ਉਹ ਕੋਲ ਕਿਸੇ ਵਾਦਾ ਕਿਤੇ।
ਦੱਸੋ ਭਾਜੀ।
ਗੱਲ ਸੁਣ, ਕਿਸੇ ਉੱਟਰ ਜਾਣਾ ਕਿੱਥੇ ਨੇ?
ਕੀ?
ਕੋੜ ਉੱਟਰ ਉੱਟਰ ਜਾਣਾ।
ਹਾਂ।
ਨਹੀਂ, ਮੈਂ ਜਿੱਥੇ ਮੈਂ ਬੁਰਾ ਜਿਹਾ ਲੱਗਾ, ਮੈਂ ਨਹੀਂ ਜਾਂਦਾ, ਫਿਰ ਤੁਸੀਂ ਚੱਲ ਜਾਓ।
ਆਖੇ ਇਹ ਕਹਿੰਦੇ ਸਹੁਰੇ ਘਰੇ ਨਹੀਂ ਜਾਂਦੀ ਕੁੜੀ ਆਪਦੇ। ਇਦੂ ਚੰਗਾ ਭੈਣੇ ਤੂੰ ਸਹੁਰੇ ਘਰੇ ਆਪਦੇ ਨਾ ਹੀ ਆਉਂਦੀ, ਸਾਲ ਬਾਅਦ ਆਈ ਹੈ ਤੇ ਉਹਨਾਂ ਦੀ ਬੇਇੱਜ਼ਤੀ ਤੇ ਬੇਇੱਜ਼ਤੀ ਕਰੀ ਜਾਂਦੀ ਹੈ ਤੂੰ, ਕਦੇ ਕੀ ਬੋਲਦੀ ਆ, ਕਦੇ ਕੀ ਬੋਲਦੀ ਆ। ਇਸ ਤੋਂ ਚੰਗਾ ਤੂੰ ਨਾ ਹੀ ਆਉਂਦੀ ਖਾਂ। ਉਹ ਅਗਲੇ ਤਾਂ ਤੇਰੇ ਭਲੇ ਵਾਸਤੇ ਕਹਿੰਦੇ ਵੀ ਕੁੜੀ ਆਪਦੇ ਸਹੁਰੇ ਘਰੇ ਬੈਠੀ ਚੰਗੀ ਲੱਗਦੀ ਹੈ, ਵਿਆਹ ਤੋਂ ਬਾਅਦ ਪੇਕੇ ਘਰ ਨਹੀਂ। ਪਰ ਤੇਰੇ ਵਰਗੇ ਨੂੰ ਕਿੱਥੇ ਅਕਲ ਆਊਗੀ, ਗੰਦ ਜਨਾਨੀ ਨਾ ਹੋਵੇ ਤਾਂ।
ਹੁਣ ਤਾਂ ਤੁਸੀਂ ਮੰਮੀ ਨੂੰ ਤਿਆਰ ਕਰਦੇ ਸੀ ਨਾਲ।
ਮੈਨੂੰ ਤੇ ਏਡੇ ਕਰਕੇ ਕਰਨੇ, ਮੈਨੂੰ ਤਾਂ ਪਤਾ ਗਾਂਹ ਜਾਣਾ।
ਠੀਕ ਹੈ, ਨਹੀਂ ਮੈਨੂੰ ਕੰਮ ਤੇ ਲਾ ਲਿਆ ਵਾ, ਪਿੰਡ ਦਾ ਗੇੜਾ ਕਢਾਉਣ ਲਿਆ ਆ।
ਤੂੰ ਸਹੁਰੇ ਘਰੇ ਆਈ ਆ ਸਾਲ ਬਾਅਦ, ਅਗਲੇ ਤੈਨੂੰ ਸ਼ਹਿਰ ਬਾਜ਼ਾਰ ਲੈ ਕੇ ਚੱਲੇ ਆ, ਪਿੰਡ ਦੇ ਬਾਜ਼ਾਰ ਲੈ ਕੇ ਚੱਲੇ ਆ। ਇਸੇ ਬਹਾਨੇ ਤੇਰਾ ਪਿੰਡ ਦਾ ਗੇੜਾ ਨਿਕਲ ਜੂਗਾ, ਲੋਕਾਂ ਨੂੰ ਪਤਾ ਲੱਗ ਜੂਗਾ ਵੀ ਸਾਲ ਬਾਅਦ ਸਾਡੀ ਨੂੰਹ ਘਰੇ ਆਈ ਆ, ਉਹਨਾਂ ਨੂੰ ਵੀ ਖੁਸ਼ੀ ਹੋਈ ਹੈ। ਪਰ ਤੂੰ ਕਹੀ ਜਾਂਦੀ ਆ ਵੀ ਇੱਥੇ ਮੈਨੂੰ ਕੰਮ ਧੰਦੇ ਲਾਇਆ। ਅਗਲੇ ਤੈਨੂੰ ਸ਼ਹਿਰ ਬਾਜ਼ਾਰ ਲੈ ਕੇ ਗਏ ਆ, ਕੀ ਪਤਾ ਤੈਨੂੰ ਕੋਈ ਚੀਜ਼ ਲੈ ਕੇ ਦੇਣੀ ਹੋਵੇ, ਸੂਟ ਵਧੀਆ ਬਣਾ ਕੇ ਦੇਣਾ ਹੋਵੇ, ਕੋਈ ਹੋਰ ਚੀਜ਼ ਲੈ ਕੇ ਦੇਣੀ ਹੋਵੇ ਤੇਰੇ ਪਸੰਦ ਦੀ। ਇਹ ਥਿੰਕਿੰਗ ਤਾਂ ਤੇਰੇ ਕੋਲ ਹੈ ਹੀ ਨਹੀਂ, ਮੋਟੇ ਦਿਮਾਗ ਵਾਲੀ ਕੋਲ। ਆਖੇ ਆਉਂਦੀ ਨੇ ਮੈਨੂੰ ਕੰਮ ਲਾ ਲਿਆ। ਕੀ ਕੰਮ ਲਾਇਆ ਤੈਨੂੰ? ਬਾਜ਼ਾਰ ਹੀ ਲੈ ਕੇ ਚੱਲਿਆ, ਬਾਜ਼ਾਰ ਹੀ ਘੁਮਾਉਣ ਲੱਗੇ ਆ। ਗਧੀ ਜਨਾਨੀ ਨਾ ਹੋਵੇ ਤਾਂ।
ਡੈਡੀ ਨੇ ਕਾਹਦੀ ਪਾਰਟੀ ਦੇਣੀ?
ਮੇਰੀ ਨੂੰਹ ਲੜੀ ਸੀ ਤੇ ਘਰ ਆ ਗਈ, ਮੈਂ ਉਹਦੀ ਪਾਲ।
ਹੋਏ ਕੀ ਬੜੀ ਆ ਡੈਡੀ।
ਐਡੀ ਘਟੀਆ, ਐਡੀ ਬੇਸ਼ਰਮ ਜਨਾਨੀ ਆ ਵੀ ਆਖੇ ਇਹਨੇ ਸਹੁਰਾ ਸਾਹਿਬ ਨੇ ਕਾਹਦੀ ਪਾਰਟੀ ਦੇਣੀ ਹੈ। ਅੰਕਲ ਨੇ ਵੀ ਅੱਕ ਕੇ ਕਹਿਤਾ ਵੀ ਨੂੰਹ ਸਾਡੀ ਲੜ ਕੇ ਗਈ ਸੀ, ਵਾਪਸ ਆ ਗਈ, ਤਾਂ ਕਰਕੇ ਅਸੀਂ ਪਾਰਟੀ ਕਰਨ ਲੱਗੇ ਆ। ਵੀ ਤੈਨੂੰ ਭੋਰਾ ਸ਼ਰਮ ਚਾਹੀਦੀ ਹੈ। ਚਲੋ ਤੁਹਾਡੇ ਘਰੇ ਲੜਾਈ ਹੋਈ, ਪੈਸਿਆਂ ਨੂੰ ਲੈ ਕੇ ਲੜਾਈ ਹੋਈ, ਜਿਹੜੇ ਹਿਸਾਬ ਨਾਲ ਪੈਸਾ ਪੈਸਾ ਕਰੀ ਜਾਂਦੀ ਹੈ, ਲੱਗਦਾ ਤਾਂ ਹੀ ਹੈ ਪੈਸਿਆਂ ਨੂੰ ਹੋਊਗੀ ਲੜਾਈ। ਚਲੋ ਜਿਵੇਂ ਵੀ ਮਰ- ਜਿਹੜੀ ਗੱਲ ਤੇ ਮਰਜ਼ੀ ਲੜਾਈ ਹੋਈ, ਪਰ ਲੜਾਈ ਤੁਸੀਂ ਸੋਸ਼ਲ ਮੀਡੀਆ ਤੇ ਲੈ ਕੇ ਆਉਣੀ ਤੁਹਾਡੀ ਜ਼ਰੂਰੀ ਹੈ? ਘਰ ਦੀ ਲੜਾਈ ਨੂੰ ਘਰੇ ਬਹਿ ਕੇ ਨਿਬੇੜ ਲਓ ਤੁਸੀਂ। ਪਰ ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਲੜਾਈ ਹੋ ਗਈ ਤੇ ਸੋਸ਼ਲ ਮੀਡੀਆ ਤੇ ਲਿਆਓ। ਤੁਹਾਡੇ ਭਾਜੀ ਤਾਂ ਇੱਕ ਕੰਟੈਂਟ ਹੋ ਗਿਆ। ਇੱਕ ਕੰਟੈਂਟ ਦੇ ਚੱਕਰ 'ਚ, ਵਿਊ ਦੇ ਚੱਕਰ ਵਿੱਚ ਤੁਸੀਂ ਆਪਦੇ ਘਰ ਦੀ ਸਾਰੀ ਪੋਲ ਖੋਲ ਕੇ ਰੱਖ ਦਿੰਦੇ ਆ ਤੁਸੀਂ। ਤੇ ਜੇ ਕੋਈ ਅੱਗੋਂ ਤੁਹਾਨੂੰ ਕਮੈਂਟ ਕਰਦਾ, ਤੁਹਾਨੂੰ ਕੋਈ ਬੋਲਦਾ, ਬਈ ਮਾੜਾ ਵੀ ਚੰਗ ਬੋਲੂਗਾ, ਚੰਗਾ ਵੀ ਬੋਲੂਗਾ, ਠੀਕ ਆ। ਫਿਰ ਤੁਹਾਨੂੰ ਆਉਂਦਾ ਗੁੱਸਾ ਵੀ ਜੇ ਤੁਹਾਨੂੰ ਕੋਈ ਮਾੜਾ ਕਹਿ ਦਿੰਦਾ ਹੈਗਾ। ਫਿਰ ਤੁਸੀਂ ਇਹ ਮਾੜਾ ਸੁਣਨ ਨਾਲੋਂ ਚੰਗਾ ਤੁਸੀਂ ਆ ਜਿਹੜੇ ਤੁਹਾਡੇ ਘਰ ਦੇ ਜੱਬ ਆ, ਸੋਸ਼ਲ ਮੀਡੀਆ ਤੇ ਇਹਨੂੰ ਲੈ ਕੇ ਹੀ ਨਾ ਆਓ। ਘਰ ਦੇ ਜੱਬਾਂ ਨੂੰ ਘਰੇ ਹੀ ਬਹਿ ਕੇ ਨਿਬੇੜ ਲਓ, ਤੁਸੀਂ ਕਿਉਂ ਦੁਨੀਆ ਸਾਹਮਣੇ ਲੈ ਕੇ ਆਉਂਦੇ ਆ ਫਿਰ?
ਖਾਲੀ ਥੋੜਾ ਤੈਨੂੰ ਕੋਲ ਆਉਣਾ।
ਕਾਹਦੇ ਆ?
ਗੱਡੀ ਦਾ ਸਾਰਾ।
ਤੇ ਮੈਂ ਗੱਡੀ ਦਾ ਡੱਬਾ ਤਾਂ ਲੈ ਕੇ ਨਹੀਂ ਆਈ। ਹਨਾ।
ਸਾਲ ਬਾਅਦ ਤੂੰ ਸਹੁਰੇ ਘਰ ਆਈ ਆ ਆਪਦੇ, ਹੈ ਅੰਕਲ ਨੇ ਤੈਨੂੰ ਸ਼ਗਨ ਦਿੱਤਾ, ਹਜ਼ਾਰ ਦਿੱਤਾ। ਅਗਲੇ ਦੀ ਮਰਜ਼ੀ ਹੁੰਦੀ ਆ, ਕੋਈ ਸੌ ਦੇਵੇ, ਦੋ ਸੌ ਦੇਵੇ, ਪੰਜ ਸੌ ਦੇਵੇ, ਹਜ਼ਾਰ ਦੇਵੇ। ਤੈਨੂੰ ਦਿੱਤਾ, ਤੇਰਾ ਮਾਣ ਤਾਣ ਮਾਣ ਤਾਨ ਕੀਤਾ ਵੀ ਸਾਲ ਬਾਅਦ ਸਾਡੇ ਘਰੇ ਆਈ। ਅੰਕਲ ਨੇ ਕਿਹਾ ਵੀ ਗੱਡੀ ਦਾ ਸ਼ਗਨ ਆ। ਉਹ ਤਾਂ ਤੇਰਾ ਦਿਮਾਗ ਖਰਾਬ ਆ ਨਾ, ਤੈਨੂੰ ਅਕਲ ਹੋਣੀ ਚਾਹੀਦੀ ਹੈ ਤੇ ਡੱਬਾ ਨਹੀਂ ਲੈ ਕੇ ਆਈਗੀ। ਅੱਗੋਂ ਕਹੀ ਜਾਂਦੀ ਹੈ ਪੈਸੇ ਬਹੁ ਆ, ਨੁਕਸ ਕੱਢੀ ਜਾਂਦੀ ਅੱਗੋਂ, ਤਾਨੇ ਮਾਰੀ ਜਾਂਦੀ ਵੀ ਪੈਸੇ ਬਾਹਲੇ ਆ, ਥੋੜ੍ਹੇ ਕਰ ਦੋ। ਵੀ ਆਪਦੇ ਜਾਣੇ ਕਹਿੰਦੀ ਵੀ ਪੈਸੇ ਹੋਰ ਦੋ ਮੈਨੂੰ। ਤੈਨੂੰ ਸ਼ਰਮ ਜਾਂ ਜਮਾਂ ਨਹੀਂ ਆਉਂਦੀ ਵੀ ਅਗਲੇ ਨੇ ਮਾਣ ਤਾਨ ਜਿੰਨੇ ਵੀ ਦੇ ਤੇ ਤੂੰ ਰੱਖ ਲੈ। ਪਹਿਲੀ ਗੱਲ ਤੇਰਾ ਹੱਕ ਨਹੀਂ ਬਣਦਾ, ਤੂੰ ਆਪਦੇ ਸਹੁਰੇ ਘਰੇ ਆਈ ਆਂ, ਆਪਣਾ ਸਾਲ ਬਾਅਦ ਆਈ ਆਂ, ਗਈ ਤਾਂ ਲੜ ਕੇ ਸੀਗੀ। ਸ਼ਗਨ ਫੜਨ ਬਹਿ ਗਈ, ਤੂੰ ਕਹਿ ਨਹੀਂ ਨਹੀਂ ਪਾਪ ਪਾਪਾ ਜੀ ਮੈਂ ਨਹੀਂ ਲੈਣੇਗੇ। ਅੱਗੋਂ ਗੱਲਾਂ ਗੱਲਾਂ ਵਿੱਚ ਹੋਰ ਹੀ ਪੁੱਠੀਆਂ ਸਿੱਧੀਆਂ ਗੱਲਾਂ ਕਰੂਗੀ, ਆਖੇ ਨਾ ਬਾਹਲੇ ਦੇ ਤੇ ਥੋੜ੍ਹੇ ਕਰ ਦੋ। ਪਤਾ ਕੀ ਹੈ, ਜਿਹੜੀਆਂ ਤੁਹਾਡੇ ਵਰਗੀਆਂ ਕੁੜੀਆਂ ਹੁੰਦੀਆਂ ਨਾ, ਉਹਨਾਂ ਨੂੰ ਚੰਗੇ ਘਰ ਮਿਲ ਜਾਂਦੇ ਆ, ਜਿਨ੍ਹਾਂ ਨੂੰ ਤੁਹਾਡੇ ਵਰਗਿਆਂ ਨੂੰ ਨਾ ਇਹੋ ਜਿਹੇ ਚੰਗੇ ਘਰ ਮਿਲਣੇ ਨਹੀਂ ਚਾਹੀਦੇ।
ਜਿਹੜੀਆਂ ਕੁੜੀਆਂ ਚੰਗੀਆਂ ਹੁੰਦੀਆਂ, ਉਹਨਾਂ ਨੂੰ ਚੰਗੇ ਘਰ ਮਿਲਣੇ ਚਾਹੀਦੇ, ਪਰ ਉਹਨਾਂ ਨੂੰ ਮਿਲ ਜਾਂਦੇ ਆ ਮਾੜੇ ਘਰ। ਰੱਬ ਵੀ ਥੋੜ੍ਹਾ ਧੱਕਾ ਕਰ ਜਾਂਦਾ। ਤੁਹਾਡੇ ਵਰਗਿਆਂ ਨੂੰ ਤੁਹਾਡੇ ਵਰਗੇ ਹੀ ਟੱਕਰਨੇ ਚਾਹੀਦੇ ਆ, ਫੇਰ ਤੁਹਾਡੇ ਵਰਗਿਆਂ ਨੂੰ ਅਕਲ ਆਉਂਦੀ ਹੁੰਦੀ ਆ। ਅਗਲਾ ਕਹਿ ਦਿੰਦਾ ਗਰੀਬ ਘਰ ਦੀ ਕੁੜੀ ਲੈ ਲਓ। ਆਹ ਵੇਖ ਲਓ ਗਰੀਬ ਘਰਾਂ ਦੀਆਂ ਕੁੜੀਆਂ। ਇੱਕ ਆਹ ਗਰੀਬ ਘਰ ਦੀ ਕੁੜੀ ਜਿਹਨੇ ਵਿਆਹ ਤੋਂ ਬਾਅਦ ਅੱਤ ਚੱਕਤੀ, ਧਰਤੀ ਤੇ ਪੈਰ ਹੀ ਨਹੀਂ ਲਾਉਂਦੀ। ਇੱਕ ਉਹ ਕਾਲੋ ਗਰੀਬ ਘਰ ਦੀ, ਜਿਹਨੂੰ ਮਾੜੀ ਸਪੋਰਟ ਕਰਤੀ, ਉਹ ਹਵਾ 'ਚ ਉੱਡੀ ਫਿਰਦੀ ਆ। ਉਹ ਵੀ ਸੱਤਵੇਂ ਆਸਮਾਨ ਤੇ ਪਹੁੰਚੀਆਂ ਫਿਰਦੀਆਂ ਦੋਨੇ ਇਹ। ਪਤਾ ਨਹੀਂ ਕੀ ਸਮਝੀ ਬੈਠੀਆਂ, ਚਾਰ ਪੰਜ ਵਿਊ ਕੀ ਆਉਣ ਲੱਗ ਗਏ ਇਹਨਾਂ ਨੂੰ, ਆਪਦੇ ਆਪ 'ਚ ਪਤਾ ਨਹੀਂ ਕੀ ਬਣੀਆਂ ਫਿਰਦੀਆਂ ਇਹ। ਜਿੱਦਣ ਡਿੱਗੀਆਂ ਨਾ ਤੁਸੀਂ, ਇੱਕਦਮ ਥੱਲੇ ਡਿੱਗੋਗੀਆਂ, ਫੇਰ ਕਿਸੇ ਨੇ ਬਾਤ ਵੀ ਨਹੀਂ ਪੁੱਛਣੀ ਤੁਹਾਡੀ। ਫੇਰ ਤਾਂ ਠਾਂ ਝਾਕੋਗੀਆਂ ਵੀ ਹਾਂ ਅਸੀਂ ਐਂ ਨਾ ਹੀ ਕਰਦੀਆਂ, ਨਾ ਕਿਸੇ ਨੂੰ ਪੁੱਠਾ ਸਿੱਧਾ ਬੋਲਦੀਆਂ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।